ਕਰੋ, ਲੰਬਾ ਕਰੋ, ਲੰਬਾ ਕਰੋ। ਘੱਟ ਤੋਂ ਘੱਟ 15 ਦਿਨ ਦਾ ਸੈਸ਼ਨ ਲਾਓ, ਸੈਸ਼ਨ ਲਾਓ, ਸੈਸ਼ਨ ਲਾਓ। ਸੈਸ਼ਨ ਤੋਂ ਭੱਜਣ ਵਾਲੀ ਚੰਨੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਸ਼ਨ ਤੋਂ ਭੱਜਣ ਵਾਲੀ ਚੰਨੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਨੂੰ ਡੀਏਪੀ ਨਾ ਦਿਵਾਉਣ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਡੀਏਪੀ ਦਾ ਪ੍ਰਬੰਧ ਨਾ ਕਰਨ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਡੀਏਪੀ ਦਾ ਪ੍ਰਬੰਧ ਨਾ ਕਰਨ ਵਾਲੀ ਸਰਕਾਰ ਮੁਰਦਾਬਾਦ, ਚਲੋ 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 ਚਲੋ।
ਮੁਰਦਾਬਾਦ, ਮੁਰਦਾਬਾਦ।
और कई मुद्दों को लेकर बुलाया गया।
देखिए, आज का सेशन तो मेरे को लगता है लोगों को सिर्फ उनकी आंखों में मिट्टी डालने के लिए बुलाया गया है, क्योंकि आज एक दिन का सेशन रखा गया, स्पेशल सेशन सिर्फ बीएसएफ वाले इशू के ऊपर है। कल पता नहीं रात का सरकार को क्या कपकपी छिड़ी कि इन्होंने एक दिन का जो सेशन है वो जो बिजनेस सारा कंडक्ट होना है, काम कार, वो कर दिया इन्होंने 11 पे। आज सिर्फ श्रद्धांजलियाँ दे के उठा देना है। और ये मेरे ख्याल से 70 साल के इतिहास में पहली बारी हो रहा होगा कि सेशन कंटिन्यू चल रहा है मंडे से लेके थर्सडे तक, और बीच में 2 दिन की छुट्टी इन्होंने कर दी। मेरे को ये समझ नहीं आती कि एक तो आप वैसे ही रूल्स की वायलेशन करते हो, जो रूल्स कहते हैं कि 40 दिन की सिटिंग होनी चाहिए एक साल में, महज 10-11 दिन होती है। आप सेशन को, और पिछली बार भी सरकार ने कहा था कि हम एक दिन के सेशन के बाद जो गुरु साहब को समर्पित है कि हम 10-15 दिन का सेशन करेंगे। अब 15 दिन का सेशन तो क्या करना है, बीच में 2 दिन की छुट्टी डाली, जैसे सरकार को थकेवा हो गया होता है, सरकार थक गई होती है। सो ये टोटली फेल्ड सरकार है। इनके पास हमारे और हमारे थ्रू punjab की 3 करोड़ जनता का कोई जवाब नहीं है। लोगों के मुद्दों से, इशू से ये भागते हैं। इस करके हमें नहीं लगता कि इनके आपस में क्लेश ही नहीं मुक रहे, लोगों के मसले क्या हल करेंगे। लेकिन फिर भी जो हमारी जिम्मेवारी है, ड्यूटी है एक रिस्पॉन्सिबल और सतर्क ऑपोजिशन की, वो सरकार को हम punjab की जनता के सारे सवाल आज करेंगे।
ਅਮਨ ਜੀ, ਕੀ ਲੱਗਦਾ ਬੀਐਸਐਫ ਦਾ ਮੁੱਦਾ ਹੁਣ 2 ਦਿਨ ਅੱਗੇ ਪਾ ਦਿੱਤਾ, ਕੀ ਸਰਕਾਰ ਦੀ ਤਿਆਰੀ ਨਹੀਂ ਸੀ ਕਿ ਜਿਹੜਾ ਅੱਜ ਸੈਸ਼ਨ ਦੇ ਵਿੱਚ ਮੁੱਦਾ ਸੀ ਉਹ 2 ਦਿਨ ਅੱਗੇ ਪਾ ਦਿੱਤਾ?
ਮੈਂ ਕਹਿੰਦਾ ਜੀ ਇਕੱਲੇ ਬੀਐਸਐਫ ਨੂੰ ਤਾਂ ਛੱਡੋ ਤੁਸੀਂ, ਬੀਐਸਐਫ ਦਾ ਹੱਲ ਕਿਵੇਂ ਹੋ ਸਕਦਾ ਹੈ? ਇਹ ਤਾਂ ਉਸ ਦਿਨ ਆਲ ਪਾਰਟੀ ਮੀਟਿੰਗ 'ਚ ਮੈਂ ਇਹਨਾਂ ਨੂੰ ਦੱਸਤਾ ਸੀਗਾ। ਇਹ ਜਿੰਨੇ ਮਰਜ਼ੀ ਉਰੇ ਡਰਾਮੇ ਕਰੀ ਜਾਣ, ਜਿੰਨੇ ਮਰਜ਼ੀ ਲੋਕਾਂ ਨੂੰ ਬੇਵਕੂਫ ਬਣਾਉਣ ਦੀਆਂ ਗੱਲਾਂ ਕਰੀ ਜਾਣ, ਜੇ ਬੀਐਸਐਫ ਵਾਲੇ ਇਸ਼ੂ ਦਾ ਚਲੋ ਇਹ ਠੀਕ ਹੈ, ਇਹ ਚੀਜ਼ਾਂ ਜ਼ਰੂਰੀ ਨੇ। ਇਹਦੇ ਨਾਲ ਇੱਕ ਸਾਈਕੋਲੋਜੀਕਲ, ਇੱਕ ਸੋਸ਼ਲ, ਇੱਕ ਮੋਰਲ ਸਟੈਂਡ ਹੈ ਜਿਹੜਾ ਸਟੇਟ ਦਾ ਕਲੀਅਰ ਹੁੰਦਾ ਹੈ, ਉਹ ਜ਼ਰੂਰੀ ਹੈ, ਉਹ ਤੇ ਪਹਿਰਾ ਦੇਣਾ ਚਾਹੀਦਾ ਹੈ। ਚਾਹੇ ਪ੍ਰਧਾਨ ਮੰਤਰੀ ਦੇ ਘਰ ਦੇ ਅੱਗੇ ਧਰਨਾ ਦੇਣਾ ਹੋਵੇ, ਚਾਹੇ ਡੈਲੀਗੇਸ਼ਨ ਲੈ ਕੇ ਜਾਣਾ ਹੋਵੇ, ਚਾਹੇ ਮਤੇ ਪਾਉਣੇ ਹੋਣ, ਇਹ ਜ਼ਰੂਰੀ ਹੈ। ਪਰ ਉਹਦਾ ਇੱਕੋ ਇੱਕ ਤਰੀਕਾ ਜਿਹੜਾ ਮੈਂ ਉਸ ਦਿਨ ਸਮਝਾਇਆ ਸੀਗਾ ਕਿ ਜਦੋਂ ਤੁਹਾਨੂੰ ਲੱਗਦਾ ਕਿ ਸਟੇਟ ਦੇ ਹੱਕਾਂ ਦੇ ਉੱਪਰ ਡਾਕਾ ਵੱਜ ਰਿਹਾ ਹੈ, ਜਿਹੜਾ ਲਾਅ ਐਂਡ ਆਰਡਰ ਹੈ ਉਹ ਸੈਂਟਰ ਦੇ ਸਬਜੈਕਟ, ਸੈਂਟਰ ਦੀ ਲਿਸਟ 'ਚ ਆਉਂਦਾ ਕਿ ਸਟੇਟ ਦੀ ਲਿਸਟ ਦੇ ਵਿੱਚ ਆਉਂਦਾ ਹੈ, ਉਹ ਸਮਝਾਤਾ ਸੀਗਾ ਇਹਨਾਂ ਨੂੰ। ਤੇ ਉਸ ਦਿਨ ਨਵਜੋਤ ਸਿੰਘ ਸਿੱਧੂ ਜੀ ਨੇ ਵੀ, ਮੁੱਖ ਮੰਤਰੀ ਚਰਨਜੀਤ ਚੰਨੀ ਜੀ ਨੇ ਵੀ ਇਸ ਗੱਲ ਦੀ ਮੇਰੀ ਤਾਇਦ ਕੀਤੀ ਸੀ ਵੀ ਜੋ ਅਮਨ ਜੀ ਨੇ ਕਿਹਾ ਠੀਕ ਹੈ, ਅਸੀਂ ਸੁਪਰੀਮ ਕੋਰਟ ਦੇ ਵਿੱਚ ਜਾਂ ਹਾਈ ਕੋਰਟ ਦੇ ਵਿੱਚ ਇਹਨੂੰ ਚੈਲੰਜ ਕਰਾਂਗੇ। ਉਹ ਤਾਂ ਮਸਲਾ ਸੀ ਜਿਹੜਾ ਇਹਨਾਂ ਨੂੰ ਸਮਝਾਤਾ ਸੀਗਾ, ਪਰ ਅੱਜ ਕੀ ਇਕੱਲਾ ਬੀਐਸਐਫ ਦਾ ਮਸਲਾ ਹੈ? ਪੰਜਾਬ ਦੇ ਨਸ਼ਿਆਂ ਦਾ ਮਸਲਾ ਖਤਮ ਹੋ ਗਿਆ? ਪੰਜਾਬ ਦੇ ਵਿੱਚੋਂ ਬੇਅਦਬੀ ਦੇ ਮੁੱਦਾ ਜਿਹੜਾ ਉਹ ਖਤਮ ਹੋ ਚੁੱਕਿਆ? 3 ਲੱਖ ਕਰੋੜ ਦਾ ਕਰਜ਼ਾ ਖਤਮ ਹੋ ਗਿਆ? ਨਸ਼ੇ ਅੱਜ ਘਰ ਘਰ ਪਹੁੰਚੇ ਪਏ ਨੇ, ਇੰਡਸਟਰੀ ਇੱਥੋਂ ਛੱਡ ਛੱਡ ਭੱਜ ਰਹੀ ਹੈ, ਪੰਜਾਬ ਦਾ ਹੈਲਥ ਔਰ ਐਜੂਕੇਸ਼ਨ ਸਿਸਟਮ ਹੈ ਜਿਹੜਾ ਉਹ ਕੋਲੈਪਸ ਹੋਇਆ ਪਿਆ ਹੈ। ਇਹਨਾਂ ਇਸ਼ੂਜ਼ ਦੇ ਉੱਪਰ ਚਰਚਾ ਕੌਣ ਕਰੂਗਾ? ਉਹ ਸਾਡੀ ਲੋਕਾਂ ਦੀ ਜ਼ਿੰਮੇਵਾਰੀ ਬਣਦੀ ਹੈ, ਪਰ ਇਹ ਡਰਦੇ ਨੇ ਉਹਨਾਂ ਗੱਲਾਂ ਤੋਂ, ਕਿਉਂਕਿ 5 ਸਾਲ ਲੋਕਾਂ ਨੂੰ ਬੇਵਕੂਫ ਬਣਾਉਣ ਤੋਂ ਬਿਨਾਂ ਕਾਂਗਰਸ ਪਾਰਟੀ ਦੀ ਸਰਕਾਰ ਨੇ, ਚਾਹੇ ਪਹਿਲਾਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਸੀਗੇ ਤੇ ਚਾਹੇ ਹੁਣ ਚਰਨਜੀਤ ਚੰਨੀ ਨੇ, ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕਰਨ ਔਰ ਬੇਵਕੂਫ ਬਣਾਉਣ ਤੋਂ ਇਲਾਵਾ ਹੋਰ ਕੁਝ ਕੀਤਾ ਨਹੀਂ ਹੈਗਾ।
ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਆ ਕਾਂਗਰਸ ਪਾਰਟੀ, ਆਪਣੀਆਂ ਕਮਜ਼ੋਰੀਆਂ ਲੁਕਾ ਰਹੀ ਆ। ਵਿਧਾਨ ਸਭਾ ਦਾ ਸੈਸ਼ਨ ਜਿਹੜਾ ਹੈਗਾ, ਪਹਿਲਾਂ ਇੱਕ ਦਿਨ ਦਾ ਸੀ, ਉਹ 'ਚ ਦੋ ਸਿਟਿੰਗਾਂ ਸੀਗੀਆਂ। ਇੱਕ ਦਿਨ ਦੇ ਵਿੱਚ ਦੋ ਸਿਟਿੰਗਾਂ ਸੀਗੀਆਂ। ਪਹਿਲੀ ਸਿਟਿੰਗ ਕੀ ਸੀ? ਸ਼ਰਧਾਂਜਲੀਆਂ। ਦੂਜੀ ਸਿਟਿੰਗ ਕੀ ਸੀ? ਕੰਮਕਾਰ ਜਿਹੜਾ ਬੀਐਸਐਫ ਦਾ ਦਾਇਰਾ 15 ਕਿਲੋਮੀਟਰ ਤੋਂ ਵਧਾ ਕੇ 50 ਕਿਲੋਮੀਟਰ ਕੀਤਾ ਗਿਆ। ਪਰ ਲੇਕਿਨ ਸਰਕਾਰ ਨੇ ਸੈਸ਼ਨ ਜਿਹੜਾ ਲੋਕਾਂ ਦੀਆਂ ਅੱਖਾਂ ਦੇ ਵਿੱਚ ਘੱਟਾ ਪਾਉਣ ਦਾ ਯਤਨ ਕੀਤਾਗਾ ਔਰ ਸੈਸ਼ਨ ਜਿਹੜਾ ਹੈਗਾ ਕਹਿੰਦੇ ਅਸੀਂ 2 ਦਿਨ ਦਾ ਕਰਤਾ। ਉਹ ਜਿਹੜੀ ਇੱਕ ਦਿਨ ਦੀ ਸਿਟਿੰਗ ਸੀ, ਉਹ 2 ਦਿਨ ਦੀਆਂ ਕਰਤੀਆਂ।
ਕੀ ਕਾਰਨ ਕੀ ਮੰਨਦੇ ਹੋ ਚੀਮਾ ਸਾਹਿਬ?
ਇਹਦੇ ਨਾਲ ਕੀ ਹੋਊ ਪੰਜਾਬ ਦੇ ਖਜ਼ਾਨੇ ਤੇ? ਸਰਕਾਰ ਆਪ ਕਹਿੰਦੀ ਸੀ, ਸਾਬਕਾ ਮੁੱਖ ਮੰਤਰੀ ਕਹਿੰਦੇ ਹੁੰਦੇ ਸੀਗੇ ਕਿ 70 ਲੱਖ ਰੁਪਇਆ ਇੱਕ ਦਿਨ ਦਾ ਖਰਚ ਆਉਂਦਾਗਾ, ਤੇ 70 ਲੱਖ ਰੁਪਇਆ ਅੱਜ ਕਿੰਨਾ ਵੱਧ ਕੇ ਹੋ ਜਾਊਗਾ? 1.5 ਕਰੋੜ ਰੁਪਇਆ ਹੋ ਜੂ ਜਿਹੜਾ ਪੰਜਾਬੀਆਂ ਤੇ ਵਜਨ ਪਊ। ਇੱਕ ਦਿਨ ਦਾ ਸੈਸ਼ਨ ਸੀ। ਸੋ ਸੈਸ਼ਨ ਜਿਹੜਾ ਹੈਗਾ, ਅਸੀਂ ਕਹਿੰਦੇ ਕਿ ਬਿਲਕੁਲ ਬੀਐਸਐਫ ਦੇ ਮੁੱਦੇ ਤੇ ਡਿਸਕਸ਼ਨ ਹੋਣੀ ਚਾਹੀਦੀ ਆ, ਕਿਸਾਨੀ ਦੇ ਮੁੱਦੇ ਤੇ ਡਿਸਕਸ਼ਨ ਹੋਣੀ ਚਾਹੀਦੀ ਆ, ਪਰ ਲੇਕਿਨ ਆਹ ਜਿਹੜਾ ਸੈਸ਼ਨ ਆ ਵਿਧਾਨ ਸਭਾ ਦਾ ਮੌਨਸੂਨ ਸੈਸ਼ਨ ਜਿਹੜਾ ਪੈਂਡਿੰਗ ਪਿਆਗਾ, ਉਹ ਤੁਰੰਤ ਸੱਦਿਆ ਜਾਵੇ, ਜਿਹਦੇ ਵਿੱਚ ਜਿਹੜਾ 15 ਦਿਨ ਦਾ ਹੋਵੇ ਔਰ ਲਾਈਵ ਟੈਲੀਕਾਸਟ ਹੋਵੇ ਔਰ ਜਿਹੜੀ ਮੈਂ ਸਮਝਦਾ ਕਾਂਗਰਸ ਪਾਰਟੀ ਦੀ 5 ਸਾਲ ਦੀ ਕਾਰਗੁਜ਼ਾਰੀ ਆ, ਉਹਦਾ ਵੀ ਲੇਖਾ ਜੋਖਾ ਹੋਊਗਾ, ਕਿਸਾਨੀ ਕਰਜ਼ੇ ਦੀ ਵੀ ਗੱਲ ਹੋਊਗੀ, ਦਲਿਤਾਂ ਦੀ ਪੰਜਾਬ ਦਿਆਂ ਦੀ ਗੱਲ ਹੋਊਗੀ, ਵਪਾਰੀਆਂ ਦੀ ਗੱਲ ਹੋਊਗੀ, ਪੰਜਾਬ ਦੇ ਉਹ ਬੇਰੁਜ਼ਗਾਰ ਜਿਹੜੇ ਸੁਹਾਣੇ ਟੈਂਕੀ ਤੇ ਬੈਠੇ ਨੇਗੇ, ਜਿਹੜੇ ਪਟਿਆਲੇ ਟਾਵਰਾਂ ਤੇ ਬੈਠੇ ਨੇਗੇ, ਜਿਹੜੇ ਭੁੱਖ ਹੜਤਾਲਾਂ ਤੇ ਬੈਠੇ ਨੇਗੇ, ਜਿਹੜੇ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੀ ਗੱਲ ਹੋਊ, ਕਿਉਂਕਿ ਕਾਂਗਰਸ ਪਾਰਟੀ ਨੇ ਕਿਹਾ ਸੀਗਾ ਕਿ ਘਰ ਘਰ ਰੁਜ਼ਗਾਰ ਦੇ ਦਿਆਂਗੇ, ਉਹਦੀ ਗੱਲ ਅਸੀਂ ਕਰਨੀ ਚਾਹੁੰਦੇ ਆ। ਸੋ ਮੈਂ ਸਮਝਦਾ ਅੱਜ ਸਰਕਾਰ ਜਿਹੜੀ ਆ ਉਹ ਆਪਣੀਆਂ ਕਮਜ਼ੋਰੀਆਂ, ਨਾਕਾਮੀਆਂ ਲੁਕਾ ਰਹੀ ਆ ਔਰ ਸੈਸ਼ਨ ਜਿਹੜਾ ਵਿਧਾਨ ਸਭਾ ਦਾ ਪੈਂਡਿੰਗ ਆ, ਉਹਨੂੰ ਕਰਾਉਣ ਤੋਂ ਭੱਜ ਰਹੀ ਆ।